Ferozepur Police ਵੱਲੋਂ 15 ਅਗਸਤ ਨੂੰ ਦੇਖਦੇ ਹੋਏ ਹਰ ਜਗ੍ਹਾ ਤੇ ਜਿਹੜੀ ਆ ਚੌਕਸੀ ਵਰਤੀ ਜਾ ਰਹੀ ਹੈ। ਅਲੱਗ-ਅਲੱਗ ਨਾਕੇ ਜਿਹੜੇ ਲਗਾਏ ਜਾ ਰਹੇ ਨੇ ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਹੈ ਕੋਈ ਵੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਾ ਹੋ ਸਕਣ। ਇਹਨਾਂ ਨੂੰ ਦੇਖਦੇ ਹੋਏ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾਈਆਂ ਗਈਆਂ, ਹਰ ਚੌਂਕ ਦੇ ਵਿੱਚ ਮਤਲਬ ਕਿ ਚੈਕਿੰਗ ਜਿਹੜੇ ਕੀਤੀ ਜਾ ਰਹੀ ਹੈ ਤੇ ਉੱਥੇ ਨਾਕੇ ਵੀ ਲਗਾਏ ਜਾ ਰਹੇ ਨੇ। ਇਹਨਾਂ ਦੇ ਵਿੱਚ ਜਿਹੜੀ ਆ Firozpur Police ਨੂੰ ਵੱਡੀਆਂ ਕਾਮਯਾਬੀਆਂ ਵੀ ਮਿਲਦੀਆਂ ਹਾਸਲ ਹੋ ਰਹੀਆਂ ਨੇ। ਚਾਹੇ Firozpur Police ਦੀ ਗੱਲ ਕਰੀਏ, ਚਾਹੇ BSF ਦੀ ਗੱਲ ਕਰੀਏ, ਦੋਵਾਂ ਨੂੰ ਜਿਹੜਾ ਵੀ ਅੱਜ ਜਿਹੜੀ ਇੱਕ ਵੱਡੀਆਂ ਕਾਮਯਾਬੀਆਂ ਹਾਸਲ ਹੋਈਆਂ ਦੋ ਅਲੱਗ-ਅਲੱਗ ਜਿਹੜੇ ਮਾਮਲੇ ਵਿੱਚ। ਸਾਡੇ ਨਾਲ ਮੌਜੂਦ ਨੇ ਐਸਪੀਡੀ ਸਾਹਿਬ ਮਨਜੀਤ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਆਖਿਰ ਇਹ ਦੋਵੇਂ ਮਾਮਲੇ ਕੀ ਸੀਗੇ ਤੇ ਕਿੰਨੀ ਵੱਡੀ ਜਿਹੜੀ ਆ ਸਫਲਤਾ ਇਹਨਾਂ ਨੂੰ ਹਾਸਲ ਹੋਈਆਂ। ਸਰ ਨਮਸਕਾਰ ਜੀ। ਸਰ, ਜਿਹੜੀਆਂ ਦੋ ਕਾਮਯਾਬੀਆਂ ਨੇ ਕਿਸ ਤਰ੍ਹਾਂ ਦੀਆਂ?
ਇਹ ਨਾ ਪਿੰਡ ਪਖੜਾ ਹੈਗਾ ਥਾਣਾ ਸਦਰ ਦੇ ਵਿੱਚ, ਸਾਨੂੰ ਤੇ BSF ਨੂੰ ਜਦੋਂ ਇਨਫੋਰਮੇਸ਼ਨ ਮਿਲੀ ਵੀ ਇੱਥੇ ਡਰੋਨ ਦੀ ਐਕਟੀਵਿਟੀ ਹੋਈ ਹੈ, ਤੇ BSF ਤੇ ਪੁਲਿਸ ਦੇ ਜਿਹੜੇ ਹੈਗੇ ਐਸਐਚਓ ਸਦਰ, ਇਹਨਾਂ ਨੇ ਸਾਂਝੇ ਆਪਰੇਸ਼ਨ ਦੇ ਨਾਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਸਾਨੂੰ 1 ਕਿਲੋ 649 ਗ੍ਰਾਮ ਹੈਰੋਇਨ ਤੇ ਦੋ ਜਿਹੜੇ ਹੈਗੇ ਪਿਸਟਲ ਬਰਾਮਦ ਹੋਏ ਨੇ। ਇਹ ਬਹੁਤ ਵਧੀਆ ਹੈਗਾ ਸਰ। ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਨੇ ਵੀ ਮੰਗਵਾਏ ਨੇ, ਜੋ ਵੀ ਇਹਦੇ ਵਿੱਚ ਦੋਸ਼ੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਤਾਂ ਇਹ ਤੁਸੀਂ ਦੇਖਿਆ ਹੋਣਾ ਸਾਡੇ ਪਿਛਲੇ 5 ਮਹੀਨਿਆਂ ਦੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਕਰੀਬ 155 ਕਿਲੋ ਤੋਂ ਉੱਪਰ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਹੋ ਚੁੱਕੀ ਹੈ ਐਨਡੀਪੀਐਸ ਦੇ ਵਿੱਚ। ਤੇ ਅਸੀਂ ਇਸੇ ਸਾਡੀ ਜਿਹੜੀ ਹੈ ਡਿਸਟ੍ਰਿਕਟ Firozpur Police ਵਚਨਬੱਧ ਹੈਗੀ ਹੈ ਵੀ ਅਸੀਂ ਜਿਹੜਾ ਹੈ ਨਸ਼ੇ ਦਾ ਕੋਹੜ ਜਿਹੜਾ ਹੈਗਾ ਇਸ ਨੂੰ ਖਤਮ ਕਰਾਂਗੇ।
ਸਰ, 15 ਅਗਸਤ ਨੂੰ ਲੈ ਕੇ ਨਾਕੇ ਜਿਹੜੇ ਲੱਗੇ ਆ, ਉਹਦੇ ਬਦਮਾਸ਼ਾਂ ਨੂੰ ਵੀ ਦੋ ਫੜਨ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਹਥਿਆਰ ਫੜੀਚੇ ਨੇ। ਸਰ, ਉਹ ਕੀ ਮਾਮਲਾ ਹੈਗਾ ਪੂਰਾ?
ਹਾਂਜੀ, ਇਸੇ ਜਿਹੜੀ ਹੈਗੀ ਸਾਡੀ ਜਿਹੜੀ ਚੈਕਿੰਗ ਚੱਲ ਰਹੀ ਹੈ ਪ੍ਰੋਪਰ ਵੀ ਜਿਹੜੇ ਗੈਂਗਸਟਰ ਜਿਹੜੇ ਸਾਡੇ ਬੇਲ ਆਊਟ ਨੇ ਜਾਂ ਸਾਡੇ ਜਿਹੜੇ ਦੂਸਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ, ਇਸੇ ਤਹਿਤ CIA ਦੀ ਜਿਹੜੀ ਟੀਮ ਨੂੰ ਸਰ ਜਿਹੜੀ ਹੈਗੀ ਉਹਦੇ 'ਚ ਕਾਮਯਾਬੀ ਮਿਲੀ ਸੀ। ਉਹਦੇ ਵਿੱਚ ਅਸੀਂ 4 ਪਿਸਟਲ ਜਿਹੜੇ ਕਿ ਪਿਛਲੇ ਦਿਨ ਦੋ ਵਿਅਕਤੀ ਜਿਹੜੇ ਹੈਗੇ ਨੇ ਗੁਰੂ ਹਰਸਹਾਏ ਦੇ ਇਲਾਕੇ ਦੇ ਵਿੱਚ ਰਹਿਣ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ 4 ਪਿਸਟਲ ਤੇ ਰੌਂਦ ਅਸੀਂ ਬਰਾਮਦ ਕੀਤੇ ਸੀ। ਤਿੰਨ ਗਲੋਕ ਸੀ ਤੇ ਇੱਕ 30 ਬੋਰ ਦਾ ਜਿਹੜਾ ਹੈਗਾ ਉਹ ਹੈਗਾ ਸੀ।
ਸਰ, ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਕਈ ਹੋ ਸਕਦਾ ਵੀ ਕੋਈ ਕਿਸੇ ਨੂੰ ਟਾਰਗੇਟ ਕਰਨਾ ਹੋਵੇ, ਕੋਈ ਸੁਪਾਰੀ ਕਿਲਿੰਗ ਹੋਵੇ ਜਾਂ ਕੁਝ ਕੋਈ ਵੀ ਮਤਲਬ ਕਿ
ਅਸੀਂ ਉਹ ਸਾਰੀ ਡਿਟੇਲ ਜਿਹੜੀ ਹੈਗੀ ਜੀ, ਜਿਹੜੇ ਬੰਦੇ ਵੈਪਨ ਵਾਲੇ ਫੜੇ ਜਾਂਦੇ ਨੇ ਉਸ ਦੀ ਪ੍ਰੋਪਰ ਡਿਟੇਲ ਜਿਹੜੀ ਹੈਗੀ ਹੈ ਅਸੀਂ ਉਹ ਕਰਦੇ ਹਾਂ। ਥਾਰੋਲੀ ਇੰਟਰੋਗੇਸ਼ਨ ਜਿਹੜੀ ਹੈ ਸਾਡੀ ਚੱਲਦੀ, ਜੋ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ।
ਤੁਸੀਂ ਦੇਖ ਸਕਦੇ ਸੀ ਅਸੀਂ ਸਾਡੇ ਨਾਲ ਮੌਜੂਦ ਐਸਪੀਡੀ ਸਾਹਿਬ, ਜਿਨ੍ਹਾਂ ਨੇ ਕਹਿਣਾ ਵੀ ਕੋਈ ਵੀ ਜਿਹੜਾ ਵੀ ਸ਼ਖਸ ਹੈਗਾ ਵੀ ਜਿਹੜੀਆਂ ਸ਼ਰਾਰਤੀ ਅਨਸਰ ਹੈਗੇ ਆਪਣੀਆਂ ਕੋਈ ਨਾਪਾਕ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਹਰ ਤਰਫ ਜਿਹੜੀ ਆ ਚੌਕਸੀ ਜਿਹੜੀ ਆ ਉਹ ਵਰਤੀ ਜਾ ਰਹੀ ਆ, ਕਿਉਂਕਿ 15 ਅਗਸਤ ਨੂੰ ਦੇਖਦੇ ਹੋਏ ਵੀ ਜਿਹੜੀ ਆ ਚੌਕਸੀ ਆ ਉਹ ਵਧਾਈ ਗਈ ਆ।
15 ਅਗਸਤ ਦੇ ਸੰਬੰਧ ਦੇ ਵਿੱਚ ਵੀ ਜਿਹੜੀ ਹੈਗੀ ਹੈ ਸਾਡੇ ਜਿਹੜੇ ਹੈ ਅਸੀਂ ਰਾਤ ਨੂੰ ਜਿਹੜੀ ਹੈਗੀ ਸਪੈਸ਼ਲ ਜਿਹੜੀ ਹੈਗੀ ਹੈ ਕਰੀਬ 6 ਜੀਓ ਸਾਡੇ ਰਾਤ ਨੂੰ ਹੁੰਦੇ ਨੇ, ਇਨਕਲੂਡਿੰਗ ਮੈਂ ਵੀ ਹੁੰਦਾ, ਮੇਰੇ ਨਾਲ ਐਸਐਸਪੀ ਸਾਹਿਬ ਵੀ ਬਾਹਰ ਹੁੰਦੇ ਨੇ, ਹੋਰ ਵੀ 5 ਜੀਓ ਇਹ ਬਾਹਰ ਹੁੰਦੇ ਨੇ, 8 ਐਸਐਚਓ ਅਤੇ ਫੋਰਸ ਜਿਹੜੀ ਹੈ ਬਾਹਰ ਰਾਤ ਨੂੰ ਅਸੀਂ ਜਿਹੜੀ ਹੈ ਚੈਕਿੰਗ ਵਾਸਤੇ ਕੀਤੀ ਹੋਈ ਹੈ, ਤਾਂ ਜੋ ਸਾਡਾ ਜਿਹੜਾ ਹੈਗਾ ਸ਼ਰਾਰਤੀ ਅਨਸਰ ਨੂੰ ਕਿਸੇ ਨੂੰ ਅਸੀਂ ਉੱਠਣ ਨਹੀਂ ਦੇਣਾ। ਦਿਨੇ ਜਿਹੜੇ ਹੈਗੇ ਨੇ ਸਾਡੇ ਕਰੀਬ 10 ਨਾਕੇ ਰੈਗੂਲਰ ਚੱਲ ਰਹੇ ਨੇ, ਜਿਹੜੀ ਸਾਨੂੰ ਬਾਹਰੋਂ ਫੋਰਸ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਫੋਰਸ ਵੀ ਅਲਾਟ ਹੋਈ ਹੋਈ ਹੈ ਤੇ ਸਾਡੇ 10 ਨਾਕੇ ਰੈਗੂਲਰ ਚੱਲ ਰਹੇ ਨੇ, ਜਿਹੜੇ ਕਿ ਦਿਨ ਰਾਤ ਜਿਹੜੀ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਰੇਡ ਕੀਤੇ ਜਾ ਰਹੇ ਨੇ। ਜਿੰਨੇ ਵੀ ਜਿਹੜੇ ਗੈਂਗਸਟਰ ਜਿਹੜੇ ਮਾੜੇ ਨੇ ਅਨਸਰ ਹੈਗੇ ਨੇ, ਅਸੀਂ ਉਹਨਾਂ ਨੂੰ ਜਿਹੜੇ ਹੈਗੇ ਨੇ ਉੱਠਣ ਨਹੀਂ ਦੇਣਾ। ਅਤੇ ਜਿਹੜਾ ਸਾਡਾ ਇਹ ਤਿਉਹਾਰ ਆਪਣਾ ਹੈਗਾ 15 ਅਗਸਤ ਜਿਹੜੀ ਆਜ਼ਾਦੀ ਦਿਨ ਹੈ, ਇਹਨੂੰ ਅਸੀਂ ਬੜੇ ਪੀਸਫੁਲ ਤਰੀਕੇ ਨਾਲ ਕਰਾਂਗੇ।
ਸਰ, ਖਾਸ ਤੌਰ 'ਤੇ ਜੇ ਸਰਹੱਦੀ ਇਲਾਕਾ ਵੇਖਿਆ ਜਾਏ, ਬਾਰਡਰ ਏਰੀਆ ਹੈਗਾ ਸਰ, ਵੀ ਇਹਦੇ ਵਿੱਚ ਸੀਮਾ ਪਾਰ ਤੋਂ ਵੀ ਇੱਕ ਚੈਲੰਜ ਰਹਿੰਦਾ ਅਤੇ ਅੰਦਰ ਵੀ ਚੈਲੰਜ ਰਹਿੰਦਾ, ਵੀ ਦੋ ਡਬਲ ਚੈਲੰਜ ਹੈ ਤੇ ਤੁਹਾਡੇ ਵਾਸਤੇ ਕਈ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ।
ਨਹੀਂ, ਅਸੀਂ ਸਾਡੀ BSF ਦੇ ਨਾਲ ਪੂਰੀ ਕੋਆਰਡੀਨੇਸ਼ਨ ਹੈਗੀ ਹੈ ਜੀ। ਸਾਡੇ ਰਾਤ ਨੂੰ ਵੀ ਡਿਫੈਂਸ ਨਾਕੇ ਲੱਗਦੇ ਨੇ ਤੇ ਪਲੱਸ ਸਾਡੀ ਜਿਹੜੀ ਪੈਟਰੋਲਿੰਗ ਜਿਹੜੀ ਹੈ BSF ਦੇ ਨਾਲ ਵੀ ਸਾਡੀ ਜੁਆਇੰਟ ਪੈਟਰੋਲਿੰਗ ਹੁੰਦੀ ਹੈ। ਇਸ ਤੋਂ ਇਲਾਵਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਜੀਓਜ਼ ਐਂਡ ਐਸਐਚਓ, 8 ਐਸਐਚਓ ਰਾਤ ਨੂੰ ਜਿਹੜੇ ਬਾਹਰ ਹੁੰਦੇ ਨੇ, 6 ਜੀਓ ਬਾਹਰ ਹੁੰਦੇ ਨੇ। ਬਾਰਡਰ ਏਰੀਆ ਨੂੰ ਪੂਰਾ ਅਸੀਂ ਜਿਹੜਾ ਹੈਗਾ ਥੋਰਲੀ ਇਹਨੂੰ ਜਿਹੜਾ ਕਵਰ ਕੀਤਾ ਹੁੰਦਾ। ਬਾਕੀ ਦਿਨੇ ਅਸੀਂ ਜਾਂ ਰਾਤ ਨੂੰ ਨਾਕੇ ਵੀ ਸ਼ਹਿਰ ਦੇ ਵਿੱਚ ਲਾਏ ਹੁੰਦੇ ਨੇ। ਰਾਤ ਅਸੀਂ 2 ਵਜੇ ਤੱਕ ਜਿਹੜੇ ਹੈਗੇ ਨੇ ਆਪ ਚੈੱਕ ਕੀਤੀ, ਉਸ ਤੋਂ ਬਾਅਦ ਸਟੇਸ਼ਨ ਵਗੈਰਾ ਚੈੱਕ ਕਰ ਰਹੇ ਹਾਂ। ਯਾਨੀ ਕਿ ਕੋਈ ਚੀਜ਼ ਅਸੀਂ ਕੋਈ ਇੱਦਾਂ ਦਾ ਕੋਨਾ ਜਿਹੜਾ ਹੈਗਾ ਨਹੀਂ ਛੱਡਦੇ ਜਿਹਨੂੰ ਅਸੀਂ ਚੈੱਕ ਨਹੀਂ ਕਰ ਰਹੇ ਹਾਂ। ਹਰ ਬੰਦੇ ਦੀ ਪ੍ਰੋਪਰ ਰਾਤ ਨੂੰ ਜਿਹੜਾ ਨਿਕਲ ਰਿਹਾ, ਲੇਟ ਆਵਰ ਕਿਉਂ ਆ ਰਿਹਾ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਂਦੀ, ਉਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਸਾਡੀ ਇੰਸਟਰਕਸ਼ਨ ਸਾਰੇ ਐਸਐਚਓ ਸਾਰੇ ਹੈਗੇ, ਮਾਨਯੋਗ ਐਸਐਸਪੀ ਸਾਹਿਬ ਦੀ ਜਿਹੜੀ ਇੰਸਟਰਕਸ਼ਨ ਹੈਗੀ ਹੈ ਵੀ ਅਸੀਂ ਕੋਈ ਵੀ ਜਿਹੜਾ ਹੈਗਾ ਇੱਦਾਂ ਦਾ ਵਿਅਕਤੀ ਜਿਹੜਾ ਹੈਗਾ ਵੀ ਜਿਹੜਾ ਆਵਾਰਾਗਰਦ ਤੁਰਿਆ ਫਿਰਦਾ, ਅਸੀਂ ਉਹਨੂੰ ਰਾਤ ਨੂੰ ਸਪੇਅਰ ਨਹੀਂ ਕਰਨਾ, ਨਾ ਹੀ ਦਿਨੇ ਕਰਨਾ ਸਪੇਅਰ।
ਤੁਸੀਂ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਟੀਮਾਂ ਖਾਸ ਤੌਰ 'ਤੇ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਪੂਰੀ ਆਪਣੀ ਚੌਕਸ ਦੇ ਨਾਲ ਜਿਹੜੀ ਆ ਵੀ ਉਹ ਨਾਕੇ ਜਿਹੜੀ ਆ ਉਹ ਲਗਾ ਕੇ ਤੇ ਆਪਣੀ ਚੌਕਸੀ ਜਿਹੜੀ ਆ ਵਰਤਦੇ ਹੋਏ ਦਿਖਾਈ ਦੇ ਰਿਹਾ, ਕਿਉਂਕਿ ਬਾਰਡਰ ਤੇ BSF ਆਪਣੇ ਵੱਲੋਂ ਜਿਹੜੀ ਆ ਵੀ ਉਹ ਕੰਮ ਕਰਦੀ ਦਿਖਾਈ ਦੇ ਰਹੀ ਹੈ ਤੇ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਜੇ ਗੱਲ ਕੀਤੀ ਜਾਵੇ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੀ ਪੁਲਿਸ ਜਿਹੜੀ ਆ ਵੀ ਆਪਣੀ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਜਿਹਦਾ ਸਿਲਾ ਉਹ ਸਾਫ਼ ਤੌਰ 'ਤੇ ਸਾਹਮਣੇ ਵੀ ਆ ਰਿਹਾ ਵੀ ਹਥਿਆਰ ਵੀ ਫੜੇ ਜਾ ਰਹੇ ਆ ਤੇ ਸੀਮਾ ਪਾਰ ਤੋਂ ਜਿਹੜੀ ਆ ਹੈਰੋਇਨ ਆ ਰਹੀ ਆ ਉਹ ਡਰੋਨ ਦੇ ਰਾਹੀਂ ਉਹਨਾਂ ਨੂੰ ਵੀ ਜਿਹੜਾ ਫੜਨ ਵਿੱਚ ਵਧੀਆ ਸਫਲਤਾ ਜਿਹੜੀ ਆ ਹਾਸਲ ਹੁੰਦੀਆਂ ਦਿਖਾਈ ਦੇ ਰਹੀਆਂ। ਤੇ ਹੁਣ ਇਹਨਾਂ ਤੋਂ ਜਿਹੜੀ ਆ ਦੋਸ਼ੀਆਂ ਕੋਲ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਜਿਹੜੀ ਆ ਉਮੀਦ ਉਹ ਜਤਾਈ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur. Ferozepur Police ਵੱਲੋਂ 15 ਅਗਸਤ ਨੂੰ ਦੇਖਦੇ ਹੋਏ ਹਰ ਜਗ੍ਹਾ ਤੇ ਜਿਹੜੀ ਆ ਚੌਕਸੀ ਵਰਤੀ ਜਾ ਰਹੀ ਹੈ। ਅਲੱਗ-ਅਲੱਗ ਨਾਕੇ ਜਿਹੜੇ ਲਗਾਏ ਜਾ ਰਹੇ ਨੇ ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਹੈ ਕੋਈ ਵੀ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਾ ਹੋ ਸਕਣ। ਇਹਨਾਂ ਨੂੰ ਦੇਖਦੇ ਹੋਏ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾਈਆਂ ਗਈਆਂ, ਹਰ ਚੌਂਕ ਦੇ ਵਿੱਚ ਮਤਲਬ ਕਿ ਚੈਕਿੰਗ ਜਿਹੜੇ ਕੀਤੀ ਜਾ ਰਹੀ ਹੈ ਤੇ ਉੱਥੇ ਨਾਕੇ ਵੀ ਲਗਾਏ ਜਾ ਰਹੇ ਨੇ। ਇਹਨਾਂ ਦੇ ਵਿੱਚ ਜਿਹੜੀ ਆ Firozpur Police ਨੂੰ ਵੱਡੀਆਂ ਕਾਮਯਾਬੀਆਂ ਵੀ ਮਿਲਦੀਆਂ ਹਾਸਲ ਹੋ ਰਹੀਆਂ ਨੇ। ਚਾਹੇ Firozpur Police ਦੀ ਗੱਲ ਕਰੀਏ, ਚਾਹੇ BSF ਦੀ ਗੱਲ ਕਰੀਏ, ਦੋਵਾਂ ਨੂੰ ਜਿਹੜਾ ਵੀ ਅੱਜ ਜਿਹੜੀ ਇੱਕ ਵੱਡੀਆਂ ਕਾਮਯਾਬੀਆਂ ਹਾਸਲ ਹੋਈਆਂ ਦੋ ਅਲੱਗ-ਅਲੱਗ ਜਿਹੜੇ ਮਾਮਲੇ ਵਿੱਚ। ਸਾਡੇ ਨਾਲ ਮੌਜੂਦ ਨੇ ਐਸਪੀਡੀ ਸਾਹਿਬ ਮਨਜੀਤ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਆਖਿਰ ਇਹ ਦੋਵੇਂ ਮਾਮਲੇ ਕੀ ਸੀਗੇ ਤੇ ਕਿੰਨੀ ਵੱਡੀ ਜਿਹੜੀ ਆ ਸਫਲਤਾ ਇਹਨਾਂ ਨੂੰ ਹਾਸਲ ਹੋਈਆਂ। ਸਰ ਨਮਸਕਾਰ ਜੀ। ਸਰ, ਜਿਹੜੀਆਂ ਦੋ ਕਾਮਯਾਬੀਆਂ ਨੇ ਕਿਸ ਤਰ੍ਹਾਂ ਦੀਆਂ?
ਇਹ ਨਾ ਪਿੰਡ ਪਖੜਾ ਹੈਗਾ ਥਾਣਾ ਸਦਰ ਦੇ ਵਿੱਚ, ਸਾਨੂੰ ਤੇ BSF ਨੂੰ ਜਦੋਂ ਇਨਫੋਰਮੇਸ਼ਨ ਮਿਲੀ ਵੀ ਇੱਥੇ ਡਰੋਨ ਦੀ ਐਕਟੀਵਿਟੀ ਹੋਈ ਹੈ ਤੇ BSF ਤੇ ਪੁਲਿਸ ਦੇ ਜਿਹੜੇ ਹੈਗੇ ਐਸਐਚਓ ਸਦਰ, ਇਹਨਾਂ ਨੇ ਸਾਂਝੇ ਆਪਰੇਸ਼ਨ ਦੇ ਨਾਲ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਸਾਨੂੰ 1 ਕਿਲੋ 649 ਗ੍ਰਾਮ ਹੈਰੋਇਨ ਤੇ ਦੋ ਜਿਹੜੇ ਹੈਗੇ ਪਿਸਟਲ ਬਰਾਮਦ ਹੋਏ ਨੇ। ਇਹ ਬਹੁਤ ਵਧੀਆ ਹੈਗਾ ਸਰ। ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਨੇ ਵੀ ਮੰਗਵਾਏ ਨੇ, ਜੋ ਵੀ ਇਹਦੇ ਵਿੱਚ ਦੋਸ਼ੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਤਾਂ ਇਹ ਤੁਸੀਂ ਦੇਖਿਆ ਹੋਣਾ ਸਾਡੇ ਪਿਛਲੇ 5 ਮਹੀਨਿਆਂ ਦੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਕਰੀਬ 155 ਕਿਲੋ ਤੋਂ ਉੱਪਰ ਜਿਹੜੀ ਹੈਗੀ ਹੈ ਸਾਡੀ ਰਿਕਵਰੀ ਜਿਹੜੀ ਹੈ ਇਸ ਦੇ ਵਿੱਚ ਹੋ ਚੁੱਕੀ ਹੈ NDPS ਦੇ ਵਿੱਚ। ਤੇ ਅਸੀਂ ਇਸੇ ਸਾਡੀ ਜਿਹੜੀ ਹੈ ਡਿਸਟ੍ਰਿਕਟ Firozpur Police ਵਚਨਬੱਧ ਹੈਗੀ ਹੈ ਵੀ ਅਸੀਂ ਜਿਹੜਾ ਹੈ ਨਸ਼ੇ ਦਾ ਕੋਹੜ ਜਿਹੜਾ ਹੈਗਾ ਇਸ ਨੂੰ ਖਤਮ ਕਰਾਂਗੇ।
ਸਰ, 15 ਅਗਸਤ ਨੂੰ ਲੈ ਕੇ ਨਾਕੇ ਜਿਹੜੇ ਲੱਗੇ ਆ, ਉਹਦੇ ਬਦਮਾਸ਼ਾਂ ਨੂੰ ਵੀ ਦੋ ਫੜਨ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਹਥਿਆਰ ਫੜੀਚੇ ਨੇ। ਸਰ, ਉਹ ਕੀ ਮਾਮਲਾ ਹੈਗਾ ਪੂਰਾ?
ਹਾਂਜੀ, ਇਸੇ ਜਿਹੜੀ ਹੈਗੀ ਸਾਡੀ ਜਿਹੜੀ ਚੈਕਿੰਗ ਚੱਲ ਰਹੀ ਹੈ ਪ੍ਰੋਪਰ ਵੀ ਜਿਹੜੇ ਗੈਂਗਸਟਰ ਜਿਹੜੇ ਸਾਡੇ ਬੇਲ ਆਊਟ ਨੇ ਜਾਂ ਸਾਡੇ ਜਿਹੜੇ ਦੂਸਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ, ਇਸੇ ਤਹਿਤ CIA ਦੀ ਜਿਹੜੀ ਟੀਮ ਨੂੰ ਸਰ ਜਿਹੜੀ ਹੈਗੀ ਉਹਦੇ 'ਚ ਕਾਮਯਾਬੀ ਮਿਲੀ ਸੀ। ਉਹਦੇ ਵਿੱਚ ਅਸੀਂ ਚਾਰ ਪਿਸਟਲ ਜਿਹੜੇ ਕਿ ਪਿਛਲੇ ਦਿਨ ਦੋ ਵਿਅਕਤੀ ਜਿਹੜੇ ਹੈਗੇ ਨੇ ਗੁਰੂ ਹਰਸਹਾਏ ਦੇ ਇਲਾਕੇ ਦੇ ਵਿੱਚ ਰਹਿਣ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਚਾਰ ਪਿਸਟਲ ਤੇ ਰੌਂਦ ਅਸੀਂ ਬਰਾਮਦ ਕੀਤੇ ਸੀ। ਤਿੰਨ ਗਲੋਕ ਸੀ ਤੇ ਇੱਕ 30 ਬੋਰ ਦਾ ਜਿਹੜਾ ਹੈਗਾ ਉਹ ਹੈਗਾ ਸੀ।
ਸਰ, ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਕਈ ਹੋ ਸਕਦਾ ਵੀ ਕੋਈ ਕਿਸੇ ਨੂੰ ਟਾਰਗੇਟ ਕਰਨਾ ਹੋਵੇ, ਕੋਈ ਸੁਪਾਰੀ ਕਿਲਿੰਗ ਹੋਵੇ ਜਾਂ ਕੁਝ ਕੋਈ ਵੀ ਮਤਲਬ ਕਿ
ਅਸੀਂ ਉਹ ਸਾਰੀ ਡਿਟੇਲ ਜਿਹੜੀ ਹੈਗੀ ਜੀ, ਜਿਹੜੇ ਬੰਦੇ ਵੈਪਨ ਵਾਲੇ ਫੜੇ ਜਾਂਦੇ ਨੇ, ਉਸ ਦੀ ਪ੍ਰੋਪਰ ਡਿਟੇਲ ਜਿਹੜੀ ਹੈਗੀ ਹੈ ਅਸੀਂ ਉਹ ਕਰਦੇ ਹਾਂ। ਥਾਰੋਲੀ ਇੰਟਰੋਗੇਸ਼ਨ ਜਿਹੜੀ ਹੈ ਸਾਡੀ ਚੱਲਦੀ, ਜੋ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ।
ਤੁਸੀਂ ਦੇਖ ਸਕਦੇ ਸੀ ਅਸੀਂ ਸਾਡੇ ਨਾਲ ਮੌਜੂਦ ਐਸਪੀਡੀ ਸਾਹਿਬ, ਜਿਨ੍ਹਾਂ ਨੇ ਕਹਿਣਾ ਵੀ ਕੋਈ ਵੀ ਜਿਹੜਾ ਵੀ ਸ਼ਖਸ ਹੈਗਾ ਵੀ ਜਿਹੜੀਆਂ ਸ਼ਰਾਰਤੀ ਅਨਸਰ ਹੈਗੇ ਆਪਣੀਆਂ ਕੋਈ ਨਾਪਾਕ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਹਰ ਤਰਫ ਜਿਹੜੀ ਆ ਚੌਕਸੀ ਜਿਹੜੀ ਆ ਉਹ ਵਰਤੀ ਜਾ ਰਹੀ ਆ, ਕਿਉਂਕਿ 15 ਅਗਸਤ ਨੂੰ ਦੇਖਦੇ ਹੋਏ ਵੀ ਜਿਹੜੀ ਆ ਚੌਕਸੀ ਆ ਉਹ ਵਧਾਈ ਗਈ ਆ।
15 ਅਗਸਤ ਦੇ ਸੰਬੰਧ ਦੇ ਵਿੱਚ ਵੀ ਜਿਹੜੀ ਹੈਗੀ ਹੈ ਸਾਡੇ ਜਿਹੜੇ ਹੈ ਅਸੀਂ ਰਾਤ ਨੂੰ ਜਿਹੜੀ ਹੈਗੀ ਸਪੈਸ਼ਲ ਜਿਹੜੀ ਹੈਗੀ ਹੈ ਕਰੀਬ 6 ਜੀਓ ਸਾਡੇ ਰਾਤ ਨੂੰ ਹੁੰਦੇ ਨੇ, ਇਨਕਲੂਡਿੰਗ ਮੈਂ ਵੀ ਹੁੰਦਾ, ਮੇਰੇ ਨਾਲ ਐਸਐਸਪੀ ਸਾਹਿਬ ਵੀ ਬਾਹਰ ਹੁੰਦੇ ਨੇ, ਹੋਰ ਵੀ 5 ਜੀਓ ਇਹ ਬਾਹਰ ਹੁੰਦੇ ਨੇ। 8 SHO ਅਤੇ ਫੋਰਸ ਜਿਹੜੀ ਹੈ ਬਾਹਰ ਰਾਤ ਨੂੰ ਅਸੀਂ ਜਿਹੜੀ ਹੈ ਚੈਕਿੰਗ ਵਾਸਤੇ ਕੀਤੀ ਹੋਈ ਹੈ, ਤਾਂ ਜੋ ਸਾਡਾ ਜਿਹੜਾ ਹੈਗਾ ਸ਼ਰਾਰਤੀ ਅਨਸਰ ਨੂੰ ਕਿਸੇ ਨੂੰ ਅਸੀਂ ਉੱਠਣ ਨਹੀਂ ਦੇਣਾ। ਦਿਨੇ ਜਿਹੜੇ ਹੈਗੇ ਨੇ ਸਾਡੇ ਕਰੀਬ 10 ਨਾਕੇ ਰੈਗੂਲਰ ਚੱਲ ਰਹੇ ਨੇ, ਜਿਹੜੀ ਸਾਨੂੰ ਬਾਹਰੋਂ ਫੋਰਸ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਫੋਰਸ ਵੀ ਅਲਾਟ ਹੋਈ ਹੋਈ ਹੈ ਤੇ ਸਾਡੇ 10 ਨਾਕੇ ਰੈਗੂਲਰ ਚੱਲ ਰਹੇ ਨੇ, ਜਿਹੜੇ ਕਿ ਦਿਨ ਰਾਤ ਜਿਹੜੀ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਰੇਡ ਕੀਤੇ ਜਾ ਰਹੇ ਨੇ। ਜਿੰਨੇ ਵੀ ਜਿਹੜੇ ਗੈਂਗਸਟਰ ਜਿਹੜੇ ਮਾੜੇ ਨੇ ਅਨਸਰ ਹੈਗੇ ਨੇ, ਅਸੀਂ ਉਹਨਾਂ ਨੂੰ ਜਿਹੜੇ ਹੈਗੇ ਨੇ ਉੱਠਣ ਨਹੀਂ ਦੇਣਾ। ਅਤੇ ਜਿਹੜਾ ਸਾਡਾ ਇਹ ਤਿਉਹਾਰ ਆਪਣਾ ਹੈਗਾ 15 ਅਗਸਤ, ਜਿਹੜੀ ਆਜ਼ਾਦੀ ਦਿਨ ਹੈ, ਇਹਨੂੰ ਅਸੀਂ ਬੜੇ ਪੀਸਫੁਲ ਤਰੀਕੇ ਨਾਲ ਕਰਾਂਗੇ।
ਸਰ, ਖਾਸ ਤੌਰ 'ਤੇ ਜੇ ਸਰਹੱਦੀ ਇਲਾਕਾ ਵੇਖਿਆ ਜਾਏ, ਬਾਰਡਰ ਏਰੀਆ ਹੈਗਾ ਸਰ, ਵੀ ਇਹਦੇ ਵਿੱਚ ਸੀਮਾ ਪਾਰ ਤੋਂ ਵੀ ਇੱਕ ਚੈਲੰਜ ਰਹਿੰਦਾ ਤੇ ਅੰਦਰ ਵੀ ਚੈਲੰਜ ਰਹਿੰਦਾ, ਵੀ ਦੋ ਡਬਲ ਚੈਲੰਜ ਹੈ ਤੇ ਤੁਹਾਡੇ ਵਾਸਤੇ ਕਈ ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ।
ਨਹੀਂ, ਸਾਡੀ BSF ਦੇ ਨਾਲ ਪੂਰੀ ਕੋਆਰਡੀਨੇਸ਼ਨ ਹੈਗੀ ਹੈ ਜੀ। ਸਾਡੇ ਰਾਤ ਨੂੰ ਵੀ ਡਿਫੈਂਸ ਨਾਕੇ ਲੱਗਦੇ ਨੇ ਤੇ ਪਲੱਸ ਸਾਡੀ ਜਿਹੜੀ ਪੈਟਰੋਲਿੰਗ ਜਿਹੜੀ ਹੈ BSF ਦੇ ਨਾਲ ਵੀ ਸਾਡੀ ਜੁਆਇੰਟ ਪੈਟਰੋਲਿੰਗ ਹੁੰਦੀ ਹੈ। ਇਸ ਤੋਂ ਇਲਾਵਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਜੀਓਜ਼ ਐਂਡ SHO, 8 SHO ਰਾਤ ਨੂੰ ਜਿਹੜੇ ਬਾਹਰ ਹੁੰਦੇ ਨੇ, 6 ਜੀਓ ਬਾਹਰ ਹੁੰਦੇ ਨੇ। ਬਾਰਡਰ ਏਰੀਆ ਨੂੰ ਪੂਰਾ ਅਸੀਂ ਜਿਹੜਾ ਹੈਗਾ ਥੋਰਲੀ ਇਹਨੂੰ ਜਿਹੜਾ ਕਵਰ ਕੀਤਾ ਹੁੰਦਾ। ਬਾਕੀ ਦਿਨੇ ਅਸੀਂ ਜਾਂ ਰਾਤ ਨੂੰ ਨਾਕੇ ਵੀ ਸ਼ਹਿਰ ਦੇ ਵਿੱਚ ਲਾਏ ਹੁੰਦੇ ਨੇ। ਰਾਤ ਨੂੰ ਅਸੀਂ 2 ਵਜੇ ਤੱਕ ਜਿਹੜੇ ਹੈਗੇ ਨੇ ਆਪ ਚੈੱਕ ਕੀਤੀ, ਉਸ ਤੋਂ ਬਾਅਦ ਸਟੇਸ਼ਨ ਵਗੈਰਾ ਚੈੱਕ ਕਰ ਰਹੇ ਹਾਂ। ਯਾਨੀ ਕਿ ਕੋਈ ਚੀਜ਼ ਅਸੀਂ ਕੋਈ ਇੱਦਾਂ ਦਾ ਕੋਨਾ ਜਿਹੜਾ ਹੈਗਾ ਨਹੀਂ ਛੱਡਦੇ ਜਿਹਨੂੰ ਅਸੀਂ ਚੈੱਕ ਨਹੀਂ ਕਰ ਰਹੇ ਹਾਂ। ਹਰ ਬੰਦੇ ਦੀ ਪ੍ਰੋਪਰ ਰਾਤ ਨੂੰ ਜਿਹੜਾ ਨਿਕਲ ਰਿਹਾ, ਲੇਟ ਆਵਰ ਕਿਉਂ ਆ ਰਿਹਾ, ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਂਦੀ, ਉਹਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਸਾਡੀ ਇੰਸਟਰਕਸ਼ਨ ਸਾਰੇ SHO ਸਾਰੇ ਹੈਗੇ, ਮਾਨਯੋਗ SSP ਸਾਹਿਬ ਦੀ ਜਿਹੜੀ ਇੰਸਟਰਕਸ਼ਨ ਹੈਗੀ ਹੈ ਵੀ ਅਸੀਂ ਕੋਈ ਵੀ ਜਿਹੜਾ ਹੈਗਾ ਇੱਦਾਂ ਦਾ ਵਿਅਕਤੀ ਜਿਹੜਾ ਹੈਗਾ ਵੀ ਜਿਹੜਾ ਆਵਾਰਾਗਰਦ ਤੁਰਿਆ ਫਿਰਦਾ, ਅਸੀਂ ਉਹਨੂੰ ਰਾਤ ਨੂੰ ਸਪੇਅਰ ਨਹੀਂ ਕਰਨਾ, ਨਾ ਹੀ ਦਿਨੇ ਕਰਨਾ ਸਪੇਅਰ।
ਤੁਸੀਂ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਟੀਮਾਂ ਖਾਸ ਤੌਰ ਤੇ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਪੂਰੀ ਆਪਣੀ ਚੌਕਸ ਦੇ ਨਾਲ ਜਿਹੜੀ ਆ ਵੀ ਉਹ ਨਾਕੇ ਜਿਹੜੀ ਆ ਉਹ ਲਗਾ ਕੇ ਤੇ ਆਪਣੀ ਚੌਕਸੀ ਜਿਹੜੀ ਆ ਵਰਤਦੇ ਹੋਏ ਦਿਖਾਈ ਦੇ ਰਿਹਾ, ਕਿਉਂਕਿ ਬਾਰਡਰ ਤੇ BSF ਆਪਣੇ ਵੱਲੋਂ ਜਿਹੜੀ ਆ ਵੀ ਉਹ ਕੰਮ ਕਰਦੀ ਦਿਖਾਈ ਦੇ ਰਹੀ ਹੈ ਤੇ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਜੇ ਗੱਲ ਕੀਤੀ ਜਾਵੇ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੀ ਪੁਲਿਸ ਜਿਹੜੀ ਆ ਵੀ ਆਪਣੀ ਪੂਰੀ ਮੁਸਤੈਦੀ ਦੇ ਨਾਲ ਜਿਹੜੀ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈ। ਜਿਹਦਾ ਸਿਲਾ ਉਹ ਸਾਫ਼ ਤੌਰ ਤੇ ਸਾਹਮਣੇ ਵੀ ਆ ਰਿਹਾ ਵੀ ਹਥਿਆਰ ਵੀ ਫੜੇ ਜਾ ਰਹੇ ਆ ਤੇ ਸੀਮਾ ਪਾਰ ਤੋਂ ਜਿਹੜੀ ਆ ਹੈਰੋਇਨ ਆ ਰਹੀ ਆ ਉਹ ਡਰੋਨ ਦੇ ਰਾਹੀਂ, ਉਹਨਾਂ ਨੂੰ ਵੀ ਜਿਹੜਾ ਫੜਨ ਵਿੱਚ ਵਧੀਆ ਸਫਲਤਾ ਜਿਹੜੀ ਆ ਹਾਸਲ ਹੁੰਦੀਆਂ ਦਿਖਾਈ ਦੇ ਰਹੀਆਂ। ਤੇ ਹੁਣ ਇਹਨਾਂ ਤੋਂ ਜਿਹੜੀ ਆ ਦੋਸ਼ੀਆਂ ਕੋਲ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਜਿਹੜੀ ਆ ਉਮੀਦ ਉਹ ਜਤਾਈ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.